ਸੜਕ ਤੇ ਖੜੋ ਕੇ ਤੇ ਨਾਅਰੇ ਮਾਰ ਕੇ ਤੇ ਰੌਲਾ ਪਾ ਕੇ ਜਾਂ ਰਸਤਾ ਰੋਕ ਕੇ ਤਾਂ ਇਹ ਮਸਲੇ ਨਹੀਂ ਹੱਲ ਹੋ ਸਕਦੇ। ਆਮ ਜਨਤਾ ਨੂੰ ਇਹਦੀ ਅਸੁਵਿਧਾ ਹੋ ਰਹੀ ਹੈ। ਤੁਸੀਂ ਆਪਣਾ ਵਿਊ ਦੇਣਾ, ਤੁਸੀਂ ਇਲੈਕਸ਼ਨ ਲੜ ਕੇ ਦੇ ਲਓ। ਪਿਛਲੀ ਵਾਰੀ ਕਿਸਾਨਾਂ ਨੇ ਇਲੈਕਸ਼ਨ ਲੜਿਆ ਹੀ ਸੀ ਨਾ, ਕੀ ਹਾਲ ਹੋਇਆ ਸੀ?
ਕਿਸਾਨਾਂ ਨੂੰ ਚੋਣ ਲੜਨ ਦੀ ਸਲਾਹ ਦੇ ਰਹੇ ਇਹ ਨੇ Rana Gurmit Singh Sodhi, ਜੋ Punjab ਦੇ ਸਾਬਕਾ ਮੰਤਰੀ ਨੇ, ਕੈਪਟਨ ਅਮਰਿੰਦਰ ਸਿੰਘ ਦੇ ਖਾਸ ਨੇ ਤੇ ਬੀਜੇਪੀ ਦੇ ਉਮੀਦਵਾਰ ਨੇ ਫਿਰੋਜ਼ਪੁਰ ਤੋਂ। ਹਾਲਾਂਕਿ ਵਿਧਾਨ ਸਭਾ ਚੋਣ ਵੀ ਇਹਨਾਂ ਨੇ ਲੜੀ ਸੀ, ਪਰ ਹਾਰ ਦਾ ਮੂੰਹ ਦੇਖਣਾ ਪਿਆ ਸੀ ਤੇ ਹੁਣ ਕਿਸਾਨਾਂ ਨੂੰ ਸਲਾਹ ਦੇ ਰਹੇ ਨੇ ਕਿ ਜੇਕਰ ਬੀਜੇਪੀ ਨਹੀਂ ਚੰਗੀ ਲੱਗਦੀ ਤਾਂ ਫਿਰ ਖੁਦ ਕਿਸਾਨ ਚੋਣ ਕਿਉਂ ਨਹੀਂ ਲੜਦੇ।
ਜਿਹੜੇ ਮੇਰੇ ਕਿਸਾਨ ਭਰਾ ਨੇ, ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਤੁਹਾਡੀ ਜੇ ਕੋਈ ਗੱਲ ਹੈ, ਤੁਸੀਂ ਆਪਣੀਆਂ ਮੰਗਾਂ ਆਲਰੇਡੀ ਸੈਂਟਰਲ ਸਰਕਾਰ ਦੇ ਜਿਹੜੇ ਸਾਡੇ ਸੀਨੀਅਰ ਮਿਨਿਸਟਰ ਨੇ ਇੱਥੇ ਆ ਕੇ ਗੱਲਬਾਤ ਕਰਕੇ ਉਹਨਾਂ ਨਾਲ ਮੀਟਿੰਗਾਂ ਹੋ ਰਹੀਆਂ। ਇਲੈਕਸ਼ਨ ਦਾ ਮਾਹੌਲ ਹੈ, ਇਲੈਕਸ਼ਨ ਤੋਂ ਬਾਅਦ ਹੀ ਸਾਰੀਆਂ ਮਸਲੇ ਜਿਹੜੇ ਨੇ ਅਕ੍ਰੋਸ ਦੀ ਟੇਬਲ ਇਹ ਚੀਜ਼ਾਂ ਹੱਲ ਹੁੰਦੀਆਂ ਨੇ। ਸੜਕ ਤੇ ਖੜੋ ਕੇ ਤੇ ਨਾਅਰੇ ਮਾਰ ਕੇ ਤੇ ਰੌਲਾ ਪਾ ਕੇ ਜਾਂ ਰਸਤਾ ਰੋਕ ਕੇ ਤਾਂ ਇਹ ਮਸਲੇ ਨਹੀਂ ਹੱਲ ਹੋ ਸਕਦੇ। ਆਮ ਜਨਤਾ ਨੂੰ ਇਹਦੀ ਅਸੁਵਿਧਾ ਹੋ ਰਹੀ ਹੈ। ਲੋਕ ਤੁਸੀਂ ਆਪਣਾ ਵਿਊ ਦੇਣਾ, ਤੁਸੀਂ ਇਲੈਕਸ਼ਨ ਲੜ ਕੇ ਦੇ ਲਓ। ਜੇ ਤੁਸੀਂ ਡੈਮੋਕ੍ਰੈਟਿਕ ਸਿਸਟਮ ਹੈ, ਜੇ ਤੁਹਾਨੂੰ ਸਾਡੀਆਂ ਪਾਲਿਸੀਜ਼, ਆਈਡੀਓਲੋਜੀ ਭਾਰਤੀ ਜਨਤਾ ਪਾਰਟੀ ਦੀ ਚੰਗੀ ਨਹੀਂ ਲੱਗਦੀ, ਤੁਸੀਂ ਸਾਡੇ ਨਾਲ ਸਹਿਮਤ ਨਹੀਂ, ਤੇ ਤੁਸੀਂ ਇਲੈਕਸ਼ਨ ਲੜ ਲਓ। ਪਿਛਲੀ ਵਾਰੀ ਕਿਸਾਨਾਂ ਨੇ ਇਲੈਕਸ਼ਨ ਲੜਿਆ ਹੀ ਸੀ ਨਾ, ਕੀ ਹਾਲ ਹੋਇਆ ਸੀ? ਸੋ ਇਹ ਗੱਲ ਜਿਹੜੀ ਹੈ, ਅਸੀਂ ਇਲੈਕਸ਼ਨ ਲੜ ਕੇ ਆਪਦੀ ਆਈਡੀਓਲੋਜੀ ਲੋਕਾਂ ਤੱਕ ਪਹੁੰਚਾ ਰਹੇ ਹਾਂ। ਅਸੀਂ ਆਪਣੇ ਵਿਊ ਪੁਆਇੰਟ, ਸਾਡਾ ਵਿਜ਼ਨ ਕੀ ਹੈ, ਸਾਡੇ ਪ੍ਰਧਾਨ ਮੰਤਰੀ ਜੀ ਦਾ, ਸਾਡੇ ਨੇਤਾ ਦਾ ਵਿਊ ਕੀ ਹੈ, ਔਰ ਭਾਰਤੀ ਜਨਤਾ ਪਾਰਟੀ ਇੱਕੋ ਹੀ ਪਾਰਟੀ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਇਸ ਵੇਲੇ ਜਿਨ੍ਹਾਂ ਦੀ ਲੀਡਰਸ਼ਿਪ ਬੜੀ ਕਲੀਅਰ ਹੈ, ਲਾਈਕ ਕ੍ਰਿਸਟਲ ਕਲੀਅਰ ਜਿਹਨੂੰ ਕਹਿੰਦੇ ਨੇ, ਪਤਾ ਆ ਰਿਹਾ ਵੀ ਫਲਾਣਾ ਬੰਦਾ ਪ੍ਰਧਾਨ ਮੰਤਰੀ ਬਣੇਗਾ। ਇੰਡੀਆ ਦਾ ਜਿਹੜਾ ਗੱਠਜੋੜ ਹੈਗਾ ਉਹਦਾ ਕੋਈ ਪਤਾ ਹੈ ਵੀ ਕਿਹਦੇ ਹੱਥ ਰੋਟੀ ਆਉਣੀ ਹੈ, ਕਿਹਨੇ ਖਿੱਚਣੀ ਹੈ, ਕਿਹਨੇ ਤੋੜਨੀ ਹੈ, ਕਿਹਨੇ ਲੈ ਜਾਣੀ ਹੈ। ਉਹਨਾਂ ਦੀ ਕੋਈ ਆਈਡੀਓਲੋਜੀ ਹੈ? ਆਮ ਆਦਮੀ ਪਾਰਟੀ, ਮਾਫ ਕਰਨਾ ਜੀ ਮੈਂ ਟਾਈਮ ਲੈ ਰਿਹਾ, ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਆਈਡੀਓਲੋਜੀ ਕੀ ਹੈ ਅੱਜ? What is the ideology? ਇਹਨੂੰ ਤੁਸੀਂ ਐਕਸਪਲੇਨ ਕਰਨਾ ਕਿ ਦਿੱਲੀ ਰਾਜਸਥਾਨ 'ਚ ਹਮ ਭਾਈ ਭਾਈ ਹੈ, Punjab 'ਚ ਹਮ ਇੱਕ ਦੂਸਰੇ ਕੇ ਜਾਨੀ ਦੁਸ਼ਮਣ ਹੈ। This is not fair. This is making people of the state or people of the country, ਉਹਨਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੈ।
ਫਿਰੋਜ਼ਪੁਰ ਦੇ ਵਿੱਚ ਇਸ ਵਾਰ ਮੁਕਾਬਲਾ ਦਿਲਚਸਪ ਹੋਵੇਗਾ। ਆਮ ਆਦਮੀ ਪਾਰਟੀ ਨੇ ਦਾਅ ਖੇਡਿਆ ਆਪਣੇ ਵਿਧਾਇਕ ਤੇ। ਮੁਕਤਸਰ ਤੋਂ ਵਿਧਾਇਕ ਨੇ ਜਗਦੀਪ ਸਿੰਘ ਕਾਕਾ ਬਰਾੜ, ਉਹ ਚੋਣ ਪਿੜ ਦੇ ਵਿੱਚ ਨੇ ਤੇ ਕਾਂਗਰਸ ਵੱਲੋਂ ਨੇ ਸ਼ੇਰ ਸਿੰਘ ਘੁਬਾਇਆ। ਇਹ ਪਹਿਲਾਂ ਵੀ ਐਮਪੀ ਰਹੇ ਨੇ, ਸ਼੍ਰੋਮਣੀ ਅਕਾਲੀ ਦਲ 'ਚ ਹੁੰਦੇ ਸੀ, ਫਿਰ ਕਾਂਗਰਸ 'ਚ ਆ ਗਏ ਤੇ ਹੁਣ ਕਾਂਗਰਸ ਨੇ ਇਹਨਾਂ ਨੂੰ ਫਿਰੋਜ਼ਪੁਰ ਤੋਂ ਆਪਣਾ ਉਮੀਦਵਾਰ ਬਣਾਇਆ। ਤਾਂ ਉਧਰ ਜੈਪਾਲ ਭੁੱਲਰ ਦੇ ਜੋ ਪਿਤਾ ਨੇ ਉਹ ਵੀ ਚੋਣ ਪਿੜ ਦੇ ਵਿੱਚ ਨੇ। ਜੈਪਾਲ ਭੁੱਲਰ ਜਿਸ ਦਾ ਕੋਲਕਾਤਾ ਦੇ ਵਿੱਚ ਐਨਕਾਊਂਟਰ ਕਰ ਦਿੱਤਾ ਸੀ, ਉਹ ਗੈਂਗਸਟਰ ਸੀ ਤੇ ਉਸ ਦੇ ਪਿਤਾ ਜਿਹੜੇ ਨੇ ਹੁਣ ਚੋਣ ਲੜ ਰਹੇ ਨੇ ਤੇ ਬੀਜੇਪੀ ਵੱਲੋਂ ਨੇ ਰਾਣਾ ਗੁਰਮੀਤ ਸਿੰਘ ਸੋਢੀ।